ਸਾਰਿਆਂ ਦਾ ਇੱਕੋ ਜਿਹਾ ਸਤਿਕਾਰ ਹੋਣਾ ਚਾਹੀਦਾ। ਸੋ ਮੈਂ ਲਾਸਟ ਤੁਹਾਨੂੰ ਸਾਰਿਆਂ ਨੂੰ ਫੇਰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਈ ਜੀ ਗੁਰਮੀਤ ਸਿੰਘ ਜੀ ਗੋਲੇਵਾਲਾ, ਸੀਨੀਅਰ ਸੂਬਾ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਹੁਣ ਬਾਈ ਜੀ ਬਿੰਦਰ ਸਿੰਘ ਜੀ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ, ਆਪਣੇ ਵਿਚਾਰ ਰੱਖਣਗੇ। ਬਾਈ ਜੀ ਬਿੰਦਰ ਸਿੰਘ ਜੀ ਗੋਲੇਵਾਲਾ।
ਸਮੁੱਚੇ ਦੇਸ਼ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਰੱਖੇ ਗਏ ਡੀਸੀ ਹੈੱਡਕੁਆਟਰਾਂ ਦੇ ਧਰਨੇ ਵਿੱਚ ਸ਼ਾਮਲ ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ-ਵੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਖਾਸ ਕਰਕੇ ਉਗਰਾਹਾਂ ਜੀ ਗਰੁੱਪ ਵੀ ਸਾਡੇ ਨਾਲ ਹੈ, ਪ੍ਰੈਸ ਵਾਲੇ ਵੀਰ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਔਰ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਅਫਸੋਸ ਦੇ ਦਿਹਾੜੇ ਚੱਲ ਰਹੇ ਹੈ। ਇਹਨਾਂ ਦਿਨਾਂ ਵਿੱਚ ਬਹੁਤ ਸਾਰੇ ਲੋਕ ਥੱਲੇ ਸੌਂਦੇ ਹੈ। ਇਹਨਾਂ ਦਿਹਾੜਿਆਂ ਨੂੰ ਦੇਖ ਕੇ, ਇਤਿਹਾਸ ਦੇਖ ਕੇ ਸਾਨੂੰ ਲੱਗ ਰਿਹਾ ਹੈ ਕਿ ਜਿਵੇਂ ਜ਼ਾਲਮ ਸਰਕਾਰਾਂ ਅੱਜ ਕਰ ਰਹੀਆਂ, ਉਹ ਸਮੇਂ ਦੀਆਂ ਜ਼ਾਲਮ ਸਰਕਾਰਾਂ ਵੀ ਐਸੇ ਤਰ੍ਹਾਂ ਦਾ ਵਤੀਰਾ ਕਰਦੀਆਂ ਸੀ, ਇਸ ਤੋਂ ਵੀ ਭੈੜਾ ਵਤੀਰਾ ਕਰਦੀਆਂ ਸੀ। ਤਾਂ ਸਾਡੇ ਗੁਰੂ ਸਾਹਿਬਾਨਾਂ ਨੂੰ ਆਪਣੇ ਪਰਿਵਾਰ, ਆਪਣਾ ਸਰਬੰਸ, ਛੋਟੇ ਛੋਟੇ ਬੱਚੇ ਸ਼ਹੀਦ ਕਰਾਉਣੇ ਪਏ। ਸੋ ਅੱਜ ਦਾ ਜੋ ਸਾਡਾ ਮੁੱਦਾ ਹੈ, ਮੇਨ ਤਾਂ ਮੈਂ ਕਹੂੰਗਾ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਹੈ, ਜਾਂ ਜੋ ਨਵਾਂ ਡਰਾਫਟ ਭੇਜਿਆ ਹੈ ਸੈਂਟਰ ਸਰਕਾਰ ਨੇ ਸਟੇਟਾਂ ਨੂੰ। ਸੋ 28ਵੇਂ ਦਿਨ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਅੱਜ ਚੱਲ ਰਿਹਾ ਹੈ। ਔਰ ਸਾਨੂੰ ਇਨਸਾਨੀਅਤ ਤੌਰ ਤੇ ਸਾਨੂੰ ਸਾਰਿਆਂ ਨੂੰ ਅਫਸੋਸ ਹੈ ਕਿ ਇੱਕ ਬਹੁਤ ਵੱਡਾ ਲੀਡਰ ਸਰਕਾਰ ਦਾ ਅਣਗੌਲੀ ਕਰਕੇ ਸ਼ਾਇਦ ਮੌਤ ਦੇ ਮੂੰਹ ਵੱਲ ਜਾ ਰਿਹਾ ਹੈ। ਅਜਿਹਾ ਨਹੀਂ ਹੋਣਾ ਚਾਹੀਦਾ। ਸਰਕਾਰਾਂ ਨੂੰ ਹੁਣ ਤੱਕ ਸੋਚਣਾ ਚਾਹੀਦਾ, ਪਰ ਪਿੱਛੇ ਨਿਗਾਹ ਮਾਰ ਗਏ, ਪਿਛਲੇ ਸੰਘਰਸ਼ 'ਚ ਨਿਗਾਹ ਮਾਰ ਗਏ ਤਾਂ 700 ਤੋਂ ਉੱਪਰ ਸਾਡਾ ਸ਼ਹੀਦ ਹੋ ਗਿਆ। ਸ਼ਰੇਆਮ ਚਾਰ ਪੰਜ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਲਤਾੜ ਕੇ ਸ਼ਹੀਦ ਕਰ ਦਿੱਤੇ। ਉਹਨਾਂ ਨਾਲ ਸਰਕਾਰਾਂ ਨੂੰ ਕੀ ਫਰਕ ਪਿਆ? ਇਹ ਫਰਕ ਕਿਹਨੂੰ ਪੈਂਦਾ ਹੈ? ਸਾਨੂੰ ਕਿਸਾਨਾਂ ਨੂੰ, ਉਹਦੇ ਪਰਿਵਾਰ ਨੂੰ ਫਰਕ ਪੈਣਾ ਹੈ।
ਤਾਂ ਸਰਕਾਰਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ। ਮਹੀਨਾ 2 ਮਹੀਨੇ ਰੌਲਾ ਰੱਪਾ ਪਾ ਕੇ ਗੱਲ ਸ਼ਾਂਤ ਹੋ ਜਾਂਦੀ ਹੈ, ਕੋਈ ਫਰਕ ਨਹੀਂ ਪੈਂਦਾ ਸਰਕਾਰਾਂ ਨੂੰ। ਦੂਜਾ ਪੱਖ ਲਈਏ ਕਿ ਮਰਨ ਵਰਤ, ਗੱਲ ਅੱਗੇ ਵੀ ਚੱਲੀ, ਠੀਕ ਹੈ, ਰੱਖਣਾ ਚਾਹੀਦਾ ਹੈ? ਨਹੀਂ, ਸਿੱਖੀ ਸਿਧਾਂਤਾਂ ਮੁਤਾਬਕ ਵੀ ਨਹੀਂ। ਪਰ ਆਪਾਂ ਮੌਕੇ ਦੀ ਗੱਲ ਦੇਖੀਏ, ਜੇ ਅਸੀਂ ਜਿੰਦਾ ਰਹਾਂਗੇ, ਕਿਉਂਕਿ ਸਾਡੀਆਂ ਵੀ 30 32 ਸਾਲ ਮੈਨੂੰ ਹੋ ਗਏ ਲਗਾਤਾਰ ਲੜਦਿਆਂ, ਸਾਰੇ ਲੀਡਰ ਬੈਠੇ ਨੇ। ਜੇ ਅਸੀਂ ਰਹਾਂਗੇ ਤਾਂ ਵੱਡੀਆਂ ਲੜਾਈਆਂ ਲੜਾਂਗੇ, ਲੜਾਈ ਮੁੱਕਦੀ ਨਹੀਂ। ਜੇ ਜਗਜੀਤ ਸਿੰਘ ਡੱਲੇਵਾਲ ਚਲਾ ਜਾਂਦਾ, ਵਾਹਿਗੁਰੂ ਨਾ ਕਰੇ, ਅਰਦਾਸ ਹੈ ਅਜਿਹਾ ਨਾ ਹੋਵੇ, ਜਗਜੀਤ ਸਿੰਘ ਡੱਲੇਵਾਲ ਜੇ ਚਲਾ ਜਾਂਦਾ, ਕੀ ਉਹਦੇ ਚਲੇ ਜਾਣ ਦੇ ਨਾਲ ਇਹ ਸੰਘਰਸ਼ ਖਤਮ ਹੋ ਜਾਣਾ? ਖਤਮ ਹੋ ਜੂ, ਫੇਰ ਲੋੜ ਨਹੀਂ ਪੈਣੀ। 30 ਸਾਲ ਮੈਨੂੰ ਲੜਦੇ ਨੂੰ ਹੋ ਗਿਆ, ਜੋ ਸਾਡਾ ਹਿੰਦੁਸਤਾਨ ਆਜ਼ਾਦ ਹੋਇਆ, ਸੰਘਰਸ਼ ਤਾਂ ਉਦੋਂ ਦੇ ਚੱਲੀ ਜਾਣੇ, ਲਗਾਤਾਰ ਚੱਲਦੇ ਰਹਿਣੇ ਆ। ਇਸ ਕਰਕੇ ਜੇ ਜਿੰਦਾ ਰਹਾਂਗੇ ਫੇਰ ਹੀ ਸੰਘਰਸ਼ ਜਿਹੜਾ ਹੈਗਾ ਉਹ ਲੜਿਆ ਜਾਣਾ। ਗੱਲ ਸੰਯੁਕਤ ਕਿਸਾਨ ਮੋਰਚੇ ਦੀ ਹੈ। ਬਹੁਤ ਸਾਰੇ ਵੀਰ ਮੇਰੇ, ਪਹਿਲਾਂ ਵੀ ਗੱਲ ਆਈ ਹੈ, ਪਿੰਡਾਂ 'ਚ ਬੜੀਆਂ ਗੱਲਾਂ ਚੱਲਦੀਆਂ, ਬੜੀਆਂ ਗਾਲਾਂ ਤੋਪਣਾ, ਬਹੁਤ ਕੁਝ ਹੁੰਦਾ ਹੈ ਕਿ ਲੋਕ ਜਾਂਦੇ ਨਹੀਂ, ਲੀਡਰ ਜਾਂਦੇ ਨਹੀਂ, ਇਹ ਘਰੇ ਬੈਠੇ ਨੇ। ਪਰ ਇਹ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਲੀਡਰ ਕਿਉਂ ਨਹੀਂ ਜਾਂਦੇ, ਕਿ ਜਾਣ ਲਈ ਤਿਆਰ ਨਹੀਂ ਹੈ, ਕਿ ਡੱਲੇਵਾਲ ਦਾ ਕਿਸੇ ਨੂੰ ਫਿਕਰ ਨਹੀਂ ਹੈ। ਮੈਂ ਆਪਦੀ ਗੱਲ ਕਰਾਂ ਤਾਂ ਡੱਲੇਵਾਲ ਦੇ ਨਾਲ ਮੈਂ ਲੰਮਾ